ਪਿੱਛੇ ਜੇ ਚੱਲਿਆ ਸਾਗਰ ਦੀ ਵਹੁਟੀ, ਉਹ ਕੋਈ ਗਾਣਾ ਚੱਲਿਆ ਜ਼ਰੂਰ ਹੈ, ਮਜ਼ਾਕ ਦੇ ਤੌਰ ਤੇ ਚੱਲਿਆ।
ਮਜ਼ਾਕ ਮਜ਼ਾਕ 'ਚ। ਉਸ ਚੀਜ਼ ਦਾ ਗੁੱਸਾ ਹੈ ਤੁਹਾਨੂੰ ਵੀ ਜੇ ਸਾਗਰ ਦੀ ਵਹੁਟੀ ਨੂੰ ਲੋਕੀ ਚਮਕਾ ਸਕਦੇ ਆ ਤਾਂ ਬੰਟੀ ਬੇਰੀ ਕਿਉਂ ਚੁੱਪ ਨੇ?
ਲੱਗ ਗਿਆ।
ਲੈ ਕੇ ਵੀ ਯਾਰ ਜਿੱਤ ਵੀ ਗਏ ਆ, ਘਰੇ ਬੈਠੇ ਆ, ਕਦੇ ਰਿਸ਼ਤੇਦਾਰਾਂ ਨੇ ਹੁਣ ਵੀ ਤਾਨੇ ਮਾਰੇ ਆ ਜਾਂ ਕਿਸੇ ਆਲੇ ਦੁਆਲੇ ਨੇ ਕਿਹਾ ਵੀ ਜਿੱਤ ਕੇ ਕੀ ਖੱਟ ਲਿਆ?
ਹੂੰ।
ਹੂੰ
ਇੱਕ ਟਾਈਮ ਮੇਰੇ ਤੇ ਐਸਾ ਵੀ ਆਇਆ ਕਿ ਮੈਂ ਵੀ ਬਥੇਰਾ ਸਾਈਕੋ ਹੋ ਗਿਆ ਆਸ਼ਕੀ ਦੇ ਚੱਕਰ 'ਚ, ਸਾਰੀ ਦਿਹਾੜੀ ਚੈਟ ਕਰੀ ਜਾਣੀ, ਗੱਲ ਕਰੀ ਜਾਣੀ।
ਹੂੰ ਹੂੰ
ਜਿੱਦਾਂ ਤੁਸੀਂ ਵੀ ਦੇਖਦੇ ਹੋ ਸੀਤੋ ਵਾਲਾ ਚੱਲ ਰਿਹਾ ਜਾਂ ਹੋਰ ਵੀ ਚੀਜ਼ਾਂ ਚੱਲ ਰਹੀਆਂ ਹਨਾ, ਤੇ ਉਹ ਅੱਜ ਕੱਲ੍ਹ ਮਿਊਜ਼ਿਕ ਦੀ ਮੇਰੇ ਹਿਸਾਬ ਨਾਲ ਕਦਰ ਰਹਿ ਨਹੀਂ ਗਈ।
ਹੂੰ ਨਹੀਂ, ਅਸਲ 'ਚ ਜਿਵੇਂ ਤੁਸੀਂ ਗੱਲ ਕਰੀ ਆ ਉਸ ਵੀਰ ਦੀ, ਹੋਰ ਵੀ ਕਾਫੀ ਸੋਸ਼ਲ ਮੀਡੀਆ, ਲੱਗਦਾ ਵੀ ਇਹ ਚੰਗੇ ਕਲਾਕਾਰਾਂ ਦਾ ਮਤਲਬ ਚੰਗੇ ਕਲਾਕਾਰਾਂ ਦੀ ਸਪੇਸ ਖਤਮ ਕਰ ਰਹੇ ਆ ਬੰਦੇ।
ਬਿਲਕੁਲ ਭਾਜੀ, ਸਪੇਸ ਖਤਮ ਹੋ ਰਹੀ ਹੈ, ਦੁਨੀਆ ਚੱਲ ਹੀ ਕਿਸੇ ਹੋਰ ਪਾਸੇ ਰਹੀ ਹੈ।
ਹੂੰ ਹੂੰ
ਸੰਗੀਤ ਹੈਗਾ, ਕੰਮ ਹੈਗਾ ਸਕੂਨ ਦਾ, ਰੂਹ ਦਾ, ਠੀਕ ਹੈ।
ਹੂੰ ਹੂੰ
ਜੇ ਆਪਾਂ ਕਿਤੇ ਸੁਣ ਗਏ ਨਾ ਗਾਣਾ ਜਿਹੜਾ ਹੈਗਾ, ਉਹ ਤੁਹਾਨੂੰ ਹਸਾ ਵੀ ਸਕਦਾ, ਰਵਾ ਵੀ ਸਕਦਾ, ਨਚਾ ਵੀ ਸਕਦਾ।
ਬਿਲਕੁਲ ਬਿਲਕੁਲ। ਅੱਗੇ ਸੰਗੀਤ,
ਪਰ ਅੱਜ ਕੱਲ੍ਹ ਸਿਰਫ entertainment ਰਹਿ ਗਿਆ।
ਕਿਉਂਕਿ ਸੰਗੀਤ ਅੱਗੇ ਸਿੱਖਣ ਪਿੱਛੇ ਲੋਕ ਥੱਪੜ ਮਾਰ ਦਿੰਦੇ ਸੀ, ਉਸਤਾਦ ਕੁੱਟਦੇ ਸੀ, ਨਿਸ਼ਾਨ ਪਾ ਦਿੰਦੇ ਸੀ।
ਹਾਂ ਬਿਲਕੁਲ। ਹੁਣ ਜੇ ਮੰਨ ਲਓ ਕੋਈ ਗਾਣਾ ਚੱਲ ਵੀ ਰਿਹਾ, ਉਹ ਆਡੀਅੰਸ ਵੀ ਇਸ ਤਰ੍ਹਾਂ ਦੀ ਬਣ ਗਈ, ਉਹ 'ਚ ਹਾਸਾ ਹੀ ਲੱਭਦੀ ਹੈ।
ਹੂੰ
ਹੁਣ ਪਿੱਛੇ ਜੇ ਚੱਲਿਆ ਸਾਗਰ ਦੀ ਵਹੁਟੀ, ਉਹ ਕੋਈ ਗਾਣਾ ਚੱਲਿਆ ਜ਼ਰੂਰ ਹੈ, ਪਰ ਉਹ ਕੋਈ ਉਸ ਤਰੀਕੇ ਨਾਲ ਤਾਂ ਨਹੀਂ ਨਾ ਚੱਲਿਆ ਵੀ ਤੁਸੀਂ ਉਹ ਉਹਨਾਂ ਦੀ ਇੱਜ਼ਤ ਦੇ ਨਾਲ ਚਲਾ ਰਹੇ ਹੋ ਨਾ ਉਹਨੂੰ, ਉਹ ਇੱਕ ਮਜ਼ਾਕ ਦੇ ਤੌਰ 'ਤੇ ਚੱਲਿਆ, ਮਜ਼ਾਕ ਮਜ਼ਾਕ 'ਚ ਚੱਲ ਗਿਆ।
ਹੂੰ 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 ਮਜ਼ਾਕ ਮਜ਼ਾਕ 'ਚ।
ਚਲੋ ਉਹਨਾਂ ਨਾਲ ਉਹਨਾਂ ਦਾ ਫਾਇਦਾ ਵੀ ਹੋ ਗਿਆ, ਉਹਨਾਂ ਨੂੰ ਪ੍ਰੋਗਰਾਮ ਵੀ ਮਿਲਣ ਲੱਗ ਗਏ, ਇੰਟਰਵਿਊਜ਼ ਵੀ ਕਰਨ ਲੱਗ ਗਏ।
ਹੂੰ ਨਹੀਂ, ਉਸ ਚੀਜ਼ ਦਾ ਗੁੱਸਾ ਹੈ ਤੁਹਾਨੂੰ ਵੀ ਜੇ ਸਾਗਰ ਦੀ ਵਹੁਟੀ ਨੂੰ ਲੋਕੀ ਚਮਕਾ ਸਕਦੇ ਆ ਤਾਂ ਬੰਟੀ ਬੇਰੀ ਕਿਉਂ ਚੁੱਪ ਨੇ?
ਹਾਂ ਭਾਜੀ, ਜ਼ਰੂਰ ਮਹਿਸੂਸ ਤਾਂ ਹੁੰਦਾ ਇਹ ਗੱਲ, ਕਿਉਂਕਿ ਹੁਣ ਮੈਨੂੰ ਨਹੀਂ ਮਹਿਸੂਸ ਹੁੰਦਾ, ਇਹ ਹਰ ਸੰਗੀਤ ਵਾਲੇ ਬੰਦੇ ਨੂੰ ਮਹਿਸੂਸ ਹੁੰਦਾ।
ਹੂੰ ਹੂੰ
ਜਾਂ ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਕਿਤੇ ਬਹੁਤ ਵੱਡਾ ਕੋਈ ਗਵੱਈਆ, ਮੈਂ ਤਾਂ ਹਜੇ ਆਪ ਸਿੱਖ ਰਿਹਾ, ਪਰ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿੱਦਾਂ ਹੁਣ ਅਸੀਂ ਗਾਣੇ ਕਰਦੇ ਹਾਂ ਜਾਂ ਹੋਰ ਵੀ ਭਰਾ ਮੇਰੇ ਗਾਣੇ ਕਰਦੇ ਆ ਹਨਾ, ਵਧੀਆ ਗਾਣੇ ਕਰਨ ਦੀ ਕੋਸ਼ਿਸ਼ ਕਰਦੇ ਵੀ।
ਹੂੰ ਹੂੰ ਲੈ ਕੇ ਵੀ ਯਾਰ ਜਿੱਤ ਵੀ ਗਏ ਆ, ਘਰੇ ਬੈਠੇ ਆ, ਕਦੇ ਰਿਸ਼ਤੇਦਾਰਾਂ ਨੇ ਹੁਣ ਵੀ ਤਾਨੇ ਮਾਰੇ ਆ ਜਾਂ ਕਿਸੇ ਆਲੇ ਦੁਆਲੇ ਨੇ ਕਿਹਾ ਵੀ ਜਿੱਤ ਕੇ ਕੀ ਖੱਟ ਲਿਆ?
ਹੂੰ। ਗੱਲਾਂ ਤਾਂ ਭਾਜੀ, ਲੋਕ ਤਾਂ ਤੁਹਾਨੂੰ ਜੇ ਤੁਸੀਂ ਬਹੁਤ ਵੱਡੇ ਕਿਤੇ ਮੁਕਾਮ 'ਤੇ ਵੀ ਪਹੁੰਚ ਜਾਓ ਨਾ, ਫਿਰ ਵੀ ਨਹੀਂ ਬਖਸ਼ਦੇ ਹਨਾ।
ਹੂੰ
ਬਹੁਤ ਕੁਛ ਸੁਣਨ ਨੂੰ ਤਾਂ ਮਿਲਦਾ ਇੱਦਾਂ, ਬਥੇਰੇ ਮੇਰੇ ਯਾਰ ਦੋਸਤ ਹੀ ਕਈ ਕਹਿ ਦਿੰਦੇ ਆ ਵੀ ਇਹਦੇ ਨਾਲ ਕੁਛ ਨਹੀਂ ਬਣਦਾ ਹਨਾ, ਤੁਸੀਂ ਕੁਛ ਵੱਡਾ ਕਰੋ, ਵੱਡਾ ਕਰੋ, ਐਂ ਕਰੋ।
ਹੂੰ ਹੂੰ ਹੂੰ
ਉਹ ਤਾਂ ਹੁਣ ਮੈਂ ਦੇਖਣਾ ਨਾ ਮੈਂ ਕੀ ਕਰਨਾ। ਜਿਵੇਂ ਜੇ ਆਸ਼ਕੀ ਦੀ ਗੱਲ ਕਰ ਲਈਏ, ਇੱਕ ਟਾਈਮ ਬੰਦੇ 'ਤੇ ਐਸਾ ਆਉਂਦਾ ਕਿ ਆਸ਼ਕੀ ਦਿਮਾਗ 'ਤੇ ਸਿਰ ਚੜ੍ਹ ਕੇ ਬੋਲਦੀ ਹੈ ਹਨਾ, ਪਰ ਉਸ ਟਾਈਮ ਆਪਾਂ ਦੇਖਣਾ, ਜੇ ਹੁਣ ਆਪਾਂ ਆਸ਼ਕੀ 'ਚ ਪੈ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਫੋਨ 'ਤੇ ਚੈਟ ਹੀ ਕਰੀ ਗਏ, ਗੱਲ ਹੀ ਕਰੀ ਗਏ, ਤੇ ਫਿਰ ਜ਼ਿੰਦਗੀ 'ਚ ਕਰਾਂਗੇ ਕੀ?
ਹੂੰ ਹੂੰ ਹੂੰ
ਜ਼ਰੂਰ ਕਰੋ, ਆਸ਼ਕੀ ਵੀ ਕਰੋ, ਪਰ ਕਿਸੇ ਇੱਕ ਲਿਮਟ ਦੇ ਤਰੀਕੇ ਨਾਲ, ਜਿਹਦੇ ਨਾਲ ਤੁਹਾਡੀ ਲਾਈਫ ਵੀ ਨਾ ਖਰਾਬ।
ਹੂੰ ਠੀਕ ਹੈ।
ਹੁਣ ਮੁੰਡੇ, ਹਾਂ ਬਿਲਕੁਲ ਸਾਰੇ ਕਰਦੇ ਆ ਭਾਜੀ, ਕੌਣ ਨਹੀਂ ਕਰਦਾ।
ਬੰਟੀ ਨੇ ਵੀ ਕਰੀ ਆ।
ਪਰ ਮੈਂ ਆਸ਼ਕੀ ਤੋਂ ਇੱਕ ਸਿੱਖ ਲਈ।
ਹੂੰ
ਇੱਕ ਟਾਈਮ ਮੇਰੇ 'ਤੇ ਐਸਾ ਵੀ ਆਇਆ ਕਿ ਮੈਂ ਵੀ ਬਥੇਰਾ ਸਾਈਕੋ ਹੋ ਗਿਆ ਆਸ਼ਕੀ ਦੇ ਚੱਕਰ 'ਚ, ਸਾਰੀ ਦਿਹਾੜੀ ਚੈਟ ਕਰੀ ਜਾਣੀ, ਗੱਲ ਕਰੀ ਜਾਣੀ।
ਹੂੰ
ਪਰ ਮੈਨੂੰ ਇੱਕ ਟਾਈਮ ਲੱਗਿਆ ਵੀ ਮਿੱਤਰਾ ਵੀ ਇਹ ਤੂੰ ਕਿਹੜੇ ਕੰਮ ਹੀ ਪੈ ਗਿਆ, ਵੀ ਜੇ ਤੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਲ ਕਰ ਰਿਹਾ, ਤੇਰਾ ਲੇਖੇ 'ਚ ਕਿਹੜਾ ਸਮਾਂ ਲੱਗ ਰਿਹਾ?
ਨਹੀਂ, ਪਰ ਉਸ ਆਸ਼ਕੀ ਨੇ ਨੁਕਸਾਨ ਵੀ ਕੀਤਾ ਕੁਛ?
ਉਸ ਆਸ਼ਕੀ ਨੇ ਮੈਨੂੰ ਸਿਖਾਇਆ।
ਅੱਛਾ, ਨੁਕਸਾਨ ਨਹੀਂ ਕਰਿਆ ਕੁਛ?
ਜੇ ਮੈਂ ਉਹ ਆਸ਼ਕੀ ਨੇ ਮੈਨੂੰ ਨੁਕਸਾਨ ਉਹਨਾਂ ਨੇ ਕਰਨਾ ਚਾਹਿਆ, ਪਰ ਮੇਰਾ ਨੁਕਸਾਨ ਮੈਨੂੰ ਰੱਬ ਨੇ ਬਚਾਇਆ।
ਹੂੰ
ਉਸ ਆਸ਼ਕੀ ਦਾ ਸਿਖਾਇਆ ਅੱਜ ਮੈਂ ਇੱਥੇ ਬੈਠਾ।
ਹੂੰ
ਜੇ ਮੈਂ ਉਸ ਆਸ਼ਕੀ ਤੋਂ ਜੇ ਮੈਂ ਰੋਂਦਾ ਕੁਰਲਾਉਂਦਾ ਬਸ ਐਈਂ ਸੈਡ ਸਟੇਟਸ ਪਾਉਂਦਾ ਰਹਿੰਦਾ, ਕਦੇ ਕੁਛ ਕਰਦਾ ਕਦੇ ਕੁਛ ਕਰਦਾ, ਤੇ ਮੈਂ ਤਾਂ ਤਬਾਹ ਹੋ ਜਾਣਾ ਸੀ ਭਾਜੀ, ਮੈਂ ਕੁਛ ਨਹੀਂ ਕਰ ਪਾਉਣਾ ਸੀ।
ਹੂੰ ਹੂੰ ਹੂੰ
ਮੈਂ ਉਸ ਆਸ਼ਕੀ ਤੋਂ ਮੈਂ ਸਿੱਖ ਲਈ, ਮੈਂ ਕਿਹਾ ਨਹੀਂ, ਮੈਂ ਕੁਛ ਕਰਨਾ। ਤੇ ਅੱਜ ਉਹਨਾਂ ਨੂੰ ਵੀ ਇਹ ਚੀਜ਼ ਦਾ ਜਵਾਬ ਮਿਲ ਗਿਆ ਹੋਊਗਾ ਜਿਨ੍ਹਾਂ ਨੇ ਇਹ ਚਾਹਿਆ ਕਿ ਇਹ ਬਿਲਕੁਲ ਖਤਮ ਹੋ ਜੇ।
ਹੂੰ। ਨਹੀਂ, ਪਰ ਕਿਉਂ ਲੱਗਦਾ ਹੁੰਦਾ ਵੀ ਜਿਹੜੀ ਜਦੋਂ ਦੋ ਜੀ ਨੇ ਉਹ ਪਿਆਰ ਕਰਦੇ ਨੇ ਇੱਕ ਦੂਜੇ ਨੂੰ, ਫਿਰ ਨਫ਼ਰਤ ਇੰਨੀ ਕਿਉਂ ਆ ਜਾਂਦੀ ਹੈ? ਇਹ ਲੱਗਦਾ ਨਹੀਂ ਹੈਗਾ ਵੀ ਇੱਕ ਚੰਗੇ ਮੋੜ ਤੇ ਛੱਡ ਦੇਣਾ?
ਅੱਜ ਕੱਲ੍ਹ ਭਾਜੀ ਆਸ਼ਕੀ ਨਾ, ਅੱਜ ਕੱਲ੍ਹ ਜੇ ਆਪਾਂ ਆਸ਼ਕੀ ਜਾਂ ਪਿਆਰ ਕਹਿ ਦਈਏ ਨਾ, ਇਹ ਸਵਾਰਥ ਹੈ।
ਹੂੰ ਹੂੰ
ਮੈਂ ਇੱਕ ਚੀਜ਼ ਵੈਸੇ ਸੋਚਦਾ ਨਾ, ਹੁਣ ਜੇ ਮੰਨ ਲਓ ਕਿ ਕੋਈ ਮੁੰਡਾ ਕੁੜੀ ਇੱਕ ਦੂਜੇ ਨੂੰ ਪਿਆਰ ਕਰਦੇ ਆ, ਉਹ ਓਨਾ ਚਿਰ ਹੀ ਹੈ ਜਿੰਨਾ ਚਿਰ ਉਹਨਾਂ ਦਾ ਆਪਸ ਵਿੱਚ ਪੈਚਅਪ ਹੈ।
ਹੂੰ ਹੂੰ
ਜੇ ਮੰਨ ਲਓ ਕਿਸੇ ਗੱਲੋਂ ਉਹਨਾਂ ਦਾ ਤਕਰਾਰ ਪੈਦਾ ਹੋ ਗਿਆ, ਉਹ ਬਹੁਤ ਵੱਡੇ ਦੁਸ਼ਮਣ ਬਣ ਜਾਂਦੇ, ਉਹ ਇੱਕ ਦੂਜੇ ਨੂੰ ਦਿਖਾਉਣ ਦੇ ਚੱਕਰ 'ਚ।
ਹੂੰ
ਜੇ ਤੁਸੀਂ ਪਿਆਰ ਕਰਦੇ ਹੋ ਤਾਂ ਜੇ ਤੁਹਾਡੀ ਨਹੀਂ ਨਿਭ ਰਹੀ ਤੇ ਤੁਸੀਂ ਖੁਸ਼ੀ-ਖੁਸ਼ੀ ਛੱਡ ਦਿਓ, ਹੈ ਨਾ।
ਹੂੰ ਹੂੰ।
ਫਿਰ ਇਹ ਗੱਲਾਂ ਥੋੜ੍ਹੀ ਵੀ ਸਟੇਟਸਾਂ 'ਚ ਪਾ ਕੇ ਤੁਸੀਂ ਅਗਲੇ ਨੂੰ ਗਾਲਾਂ ਕੱਢੀ।